ਅਸੀਂ ਹਰਦੀਪ ਜੀ ਨੂੰ ਮਿਲੇ ਸੀਗੇ। ਇਹਨਾਂ ਨੂੰ ਕੀ ਪ੍ਰੋਬਲਮ ਸੀ, ਇਹਨਾਂ ਨੇ ਕਿਹੜੇ ਕਿਹੜੇ ਪ੍ਰੋਡਕਟ ਵਰਤੇ, ਆਓ ਇਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਾਡੇ ਗੁੜੀਆ ਦੇ ਸਿਰ ਦੇ ਵਿੱਚ ਨਾ ਇੱਕ ਡੈਂਡਰਫ ਦੀ ਪ੍ਰੋਬਲਮ ਸੀ ਔਰ ਜਿਵੇਂ ਮੰਨ ਲਓ ਇਹ ਕੋਈ ਨਾਰਮਲੀ ਆਪਾਂ ਸ਼ੈਂਪੂ ਵਗੈਰਾ ਚੇਂਜ ਕਰਕੇ ਦੇਖੇ, ਰਿਜ਼ਲਟ ਨਹੀਂ ਮਿਲ ਰਿਹਾ ਸੀ। ਇਹਦੇ ਆਪਾਂ ਵਾਲ ਵੀ ਛੋਟੇ ਕਟਵਾਏ ਵੀ ਛੋਟੇ ਕਰਕੇ ਦੇਖੀਏ ਜਲਦੀ ਰਿਲੀਫ ਮਿਲੇ, ਤਾਂ ਨਹੀਂ ਮਿਲਿਆ ਸੀ। ਕੁਝ ਮੈਡੀਕਲ ਦਵਾਈ ਵੀ ਯੂਜ਼ ਕੀਤੀ, ਉਹਦਾ ਪ੍ਰੋਪਰ ਰਿਜ਼ਲਟ ਨਹੀਂ ਆ ਰਿਹਾ ਸੀ। ਫਿਰ ਕੁਸ਼ਵਾਹ ਜੀ ਹੋਰੇ ਮਿਲੇ, ਇਹਨਾਂ ਨੇ ਰეკਮੈਂਡ ਕੀਤੇ ਪ੍ਰੋਡਕਟ, ਸ਼ੈਂਪੂ, ਆਇਲ ਹੈ ਦੋਨੋਂ, ਤੇ ਅਸੀਂ ਇਹਨੂੰ ਯੂਜ਼ ਕੀਤਾ ਤਾਂ ਹੁਣ ਲਗਭਗ 1.5 ਮੰਥ ਦੇ ਅਰਾਊਂਡ ਹੋ ਗਿਆ, ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਗੁੜੀਆ ਦੇ ਹੁਣ ਸਿਰ ਦੇ ਵਿੱਚ ਖੁਰਕ ਵਗੈਰਾ, ਖਾਰਸ਼ ਵਗੈਰਾ ਨਹੀਂ ਹੁੰਦੀ, ਡੈਂਡਰਫ ਲਗਭਗ ਜ਼ੀਰੋ ਹੀ ਆ ਹੁਣ, ਮੌਕੇ ਤੇ ਹੈ ਨਹੀਂ। ਔਰ ਜਿਹੜਾ ਹੇਅਰ ਦੀ ਗਰੋ ਆ ਉਹ ਬਹੁਤ ਸੋਹਣੀ ਹੈ। ਪਹਿਲਾਂ ਇਹਦੇ ਵਾਲ ਵੱਧ ਨਹੀਂ ਰਹੇ ਸੀ, ਬਹੁਤ ਸਲੋ ਸਪੀਡ ਸੀ, ਹੁਣ ਇਹਨਾਂ ਦੇ ਵਾਲਾਂ ਦੀ ਸਪੀਡ ਵੀ ਵਧੀਆ ਵੱਧ ਰਹੀ ਹੈ।
ਅਸੀਂ ਹਰਦੀਪ ਜੀ ਨੂੰ ਚੰਪੀ ਚੈਂਪੀਅਨ ਤੇਲ, ਔਨ ਐਂਡ ਔਨ ਦਾ ਮਹਾਭਰਿੰਗਰਾਜ ਆਇਲ ਤੇ ਕੰਪਲੀਟ ਕੇਅਰ ਸ਼ੈਂਪੂ ਦਿੱਤਾ ਸੀ। ਕੀ ਸਰ, ਤੁਸੀਂ ਅੱਗੇ ਵੀ ਪ੍ਰੋਡਕਟ ਰეკਮੈਂਡ ਕਰਨਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਸਾਨੂੰ ਇਹਦਾ ਰਿਜ਼ਲਟ ਵਧੀਆ ਲੱਗਿਆ ਕਿਉਂਕਿ ਸ਼ੁਰੂ ਦੇ ਵਿੱਚ ਜਿਵੇਂ ਹਰ ਇੱਕ ਬੰਦੇ ਨੂੰ ਦਿੱਕਤ ਹੁੰਦੀ ਹੈ, ਸਾਨੂੰ ਵੀ ਸੀਗਾ ਡਾਊਟ ਵੀ ਪਤਾ ਨਹੀਂ ਕਿੱਦਾਂ ਦਾ ਰਿਜ਼ਲਟ ਆਊ। ਸੋ ਸਾਡੀ ਤਾਂ ਇੱਛਾ ਇਹ ਹੈ ਕਿ ਤੁਸੀਂ ਟਰਾਈ ਜ਼ਰੂਰ ਕਰਕੇ ਦੇਖੋ।